ਕੀ ਨਾਂ ਜੀ ਤੁਹਾਡਾ?
ਉੱਗਰ ਸਿੰਘ ਹੈ ਜੀ।
ਪਿੰਡ?
ਪਿੰਡ ਕਪੂਰੀ ਜੀ।
ਅੱਛਾ, ਤੁਸੀਂ ਜ਼ਮੀਨ ਠੇਕੇ 'ਤੇ ਲਈ ਸੀ ਐਮ ਸੀ ਤੋਂ, ਅਤੇ ਉੱਥੇ ਕੀ ਹੋਇਆ ਹੁਣ?
ਹਾਂਜੀ ਹਾਂਜੀ। ਉੱਥੇ ਜੀ ਛੇਵੇਂ ਮਹੀਨੇ ਦੀ ਦਸ ਤਰੀਕ ਨੂੰ ਬੋਲੀ ਹੋਈ ਹੈ ਜੀ। ਸਾਰੇ ਸਟਾਫ ਦੇ ਐਮ ਸੀ ਸੀ ਅਤੇ ਪ੍ਰਧਾਨ ਦੀ ਮੌਜੂਦਗੀ ਦੇ ਵਿੱਚ ਬੋਲੀ ਹੋਈ ਆ, ਸਟਾਫ ਮੈਂਬਰ ਸਾਰੇ ਮੌਜੂਦ ਸੀ।
ਹਾਂਜੀ।
ਬਵੰਜਾ ਹਜ਼ਾਰ ਰੁਪਈਏ ਦੇ ਵਿੱਚ ਮੇਰੇ ਨਾਲ ਬੋਲੀ ਟੁੱਟੀ ਹੈ ਜੀ। ਮੈਂ ਕੈਸ਼ ਜਮ੍ਹਾਂ ਕਰਾਇਆ।
ਠੀਕ।
ਉਸ ਤੋਂ ਬਾਅਦ ਮੈਂ ਖੇਤ ਦੇ ਵਿੱਚ ਝੋਨਾ ਲਾਇਆ, ਖਾਦ ਪਾਈ, ਦਵਾਈ ਪਾਈ, ਲੇਬਰ ਦਿੱਤੀ ਅਤੇ ਪਰਸੋਂ ਆਪਣਾ ਐਮ ਸੀ ਆ ਜਿਹੜਾ ਪਿੰਡ ਕਪੂਰੀ ਦਾ ਲਖਵੀਰ ਸਿੰਘ, ਪੱਚੀ ਤੀਹ ਬਦਮਾਸ਼ਾਂ ਨੂੰ ਲੈ ਕੇ ਟਰੈਕਟਰ ਨਾਲ ਮੇਰੀ ਸਾਰੀ ਪੈਲੀ ਵਾਹਤੀ।
ਹਾਂਜੀ। ਕਿੰਨੀ ਜ਼ਮੀਨ ਹੈ ਲਈ ਤੁਸੀਂ?
ਉਹ ਨੌ ਕਨਾਲ ਆ ਜੀ, ਨੌ ਕਨਾਲ ਜ਼ਮੀਨ ਆ, ਟਰੈਕਟਰ ਨਾਲ ਸਾਰੀ ਮਤਲਬ ਖਰਾਬ ਕਰਤੀ ਫਸਲ ਜੀ।
ਠੀਕ ਹੈ। ਅੱਛਾ। ਉਹਨੇ ਕੀ ਕਿਹਾ ਵੀ ਇਹ ਕਿਉਂ ਵਾਹੀ ਹੈ ਤੂੰ?
ਉਹ ਕਹਿੰਦਾ ਮੈਂ ਤਾਂ ਖਾਲੀ ਰੱਖਣਾ ਜੀ ਖੇਤ, ਮੇਰੀ ਮਰਜ਼ੀ ਆ, ਇਸ ਤਰ੍ਹਾਂ ਬੋਲਦਾ ਜੀ।
ਅੱਛਾ।
ਕਿ ਮੇਰੀ ਮਰਜ਼ੀ ਆ, ਮੈਂ ਜੋ ਕੰਮ ਕਰਨਾ ਕਰ ਲਵਾਂ।
ਹਾਂ, ਜੋ ਮੈਂ ਕਰਨਾ ਕਰਨਾ।
ਅੱਛਾ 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 ਜੀ।
ਹਾਂਜੀ।
ਅਤੇ ਹੁਣ ਕੀ ਚਾਹੁੰਦੇ ਹੋ ਤੁਸੀਂ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਅਸੀਂ ਵਿਆਜ 'ਤੇ ਚੱਕ ਕੇ ਪੈਸੇ ਦਿੱਤੇ ਬਵੰਜਾ ਹਜ਼ਾਰ ਰੁਪਈਆ ਅਤੇ ਉੱਤੇ ਫਸਲ 'ਤੇ ਖਰਚਾ ਕੀਤਾ ਜੀ, ਅਤੇ ਬਹੁਤ ਖਰਚਾ ਆ ਗਿਆ ਜੀ।
ਠੀਕ ਹੈ। ਹੂੰ।
ਖੇਤ ਦੇ ਵਿੱਚ ਰੋੜਾ ਪਿਆ ਸੀ, ਉਹ ਵੀ ਅਸੀਂ ਇੱਕ ਬੰਨੇ ਕਰਾਇਆ ਜੀ।
ਅੱਛਾ।
ਅਤੇ ਕਮੇਟੀ ਨੇ ਸਾਰੀ ਗੱਲ ਕਹੀ ਸੀ ਵੀ ਅਸੀਂ ਰੋੜਾ ਚੁੱਕ ਕੇ ਦਿਆਂਗੇ, ਖੇਤ ਵਿਹਲਾ ਕਰਕੇ ਦਿਆਂਗੇ। ਉਹ ਵੀ ਬਰਸਾਤ ਹੋਣ ਕਰਕੇ ਅੱਧ ਵਿਚਾਲੇ ਰਹਿ ਗਿਆ।
ਉਹ ਵੀ ਉੱਠ ਗਿਆ
ਅਸੀਂ ਫਿਰ ਵੀ ਝੋਨਾ ਲਾ ਲਿਆ ਜੀ, ਵੀ ਚਲੋ ਥੋੜ੍ਹੀ ਜ਼ਮੀਨ ਕਮ ਰਹਿ ਜਾਏਗੀ
ਠੀਕ ਹੈ।
ਉਹਨਾਂ ਦੇ ਪਿੱਛੇ।
ਅਤੇ ਸਾਨੂੰ।
ਇਸ ਦੀ ਕੰਪਲੇਂਟ ਕਰੀ ਕਿਤੇ?
ਹਾਂਜੀ, ਅਸੀਂ ਥਾਣੇ ਵੀ ਕੰਪਲੇਂਟ ਕਰੀ ਅਤੇ ਦਫ਼ਤਰ ਦੇ ਵਿੱਚ ਵੀ ਅਸੀਂ ਕੰਪਲੇਂਟ ਕਰੀ ਹੈ ਜੀ।
ਕਰੀ। ਕੀ ਕਿਹਾ ਐਮ ਸੀ ਵਾਲਿਆਂ ਨੇ?
ਐਮ ਸੀ ਵਾਲਿਆਂ ਨੇ ਉਹ ਕਹਿੰਦੇ ਵੀ ਅਸੀਂ ਕਾਰਵਾਈ ਕਰਾਂਗੇ ਜੀ, ਵੀ ਉਹਦੇ 'ਤੇ ਬਣਦੀ ਕਾਰਵਾਈ ਕਰਾਂਗੇ।
ਅੱਛਾ। ਕਰਾਂਗੇ।
ਹਾਂਜੀ।
ਥਾਣੇ ਵੀ?
ਥਾਣੇ ਵੀ ਥਾਣੇ ਵੀ ਅਸੀਂ ਰਿਪੋਰਟ ਲਿਖਾਈ ਹੈ ਜੀ, ਹਾਲੇ ਕਾਰਵਾਈ ਕੋਈ ਨਹੀਂ ਹੋਈ ਸਾਡੀ।
ਕੋਈ ਨਹੀਂ ਹੋਈ।
ਹਾਂਜੀ।
ਨਗਰ ਪੰਚਾਇਤ ਕਪੂਰੀ ਜਿਹੜਾ ਪਿੰਡ ਹੈ, ਇਹ ਨਗਰ ਪੰਚਾਇਤ ਦੇਵੀਗੜ੍ਹ ਦੇ ਵਿੱਚ ਆਉਂਦਾ ਹੈ। ਕਪੂਰੀ ਪਿੰਡ ਦੀ ਪੰਚਾਇਤ ਦੀ ਜ਼ਮੀਨ ਜਿਹਦੀਆਂ ਰਾਈਟਸ ਅੱਜ ਨਗਰ ਪੰਚਾਇਤ ਦੇ ਵਿੱਚ ਵੈਸਟ ਕਰਦੀਆਂ ਨੇ, ਮਾਲਕੀਅਤ ਨਗਰ ਪੰਚਾਇਤ ਦੀ ਆ ਗਈ ਹੈ ਜਦੋਂ ਦੀ ਇਹ ਨਗਰ ਪੰਚਾਇਤ ਬਣੀ ਹੈ।
ਹਾਂਜੀ। ਠੀਕ ਹੈ। ਹਾਂਜੀ।
ਨਗਰ ਪੰਚਾਇਤ ਨੇ ਉਹ ਪਿੰਡ ਦੀ ਬੋਲੀ ਜੂਨ ਦੀ ਦਸ ਤਰੀਕ ਨੂੰ ਕੀਤੀ, ਦਸ ਦਸ ਤਰੀਕ ਨੂੰ ਜੂਨ ਦੀ, ਔਰ ਜਿਹੜੇ ਬੰਦੇ ਨੇ ਮੌਕੇ ਤੇ ਪੈਸਾ ਭਰਿਆ, ਈਓ ਨਗਰ ਪੰਚਾਇਤ ਤਾਂ ਮੇਰੀ ਗੱਲ ਹੋਈ, ਉਹ ਕਹਿੰਦੇ ਜੀ ਸਾਡੇ ਕੋਲ ਟੋਟਲ ਪੈਸੇ ਭਰੇ ਨੇ, ਅਸੀਂ ਕਬਜ਼ਾ ਦਿੱਤਾ, ਕੋਈ ਸਾਡੇ ਕਬਜ਼ੇ ਦਾ ਰੌਲਾ ਨਹੀਂ ਸੀ।
ਠੀਕ ਹੈ। ਜੂਨ ਦਾ। ਪਹੁੰਚ ਗਏ।
ਤੇ ਜੇ ਤਾਂ ਡਿਸਪਿਊਟ ਤਾਂ ਹੁੰਦਾ ਜੇ ਕਬਜ਼ੇ ਦਾ ਰੌਲਾ ਹੁੰਦਾ, ਸੋ ਕਬਜ਼ੇ ਦਾ ਰੌਲਾ ਕੋਈ ਨਹੀਂ ਸੀ।
ਹਾਂਜੀ।
ਜਿਹੜੇ ਕਿਸਾਨ ਨੇ ਜ਼ਮੀਨ ਲਈ ਹੈ, ਉਹਨੂੰ ਅੱਜ ਚੌਵੀ ਤਰੀਕ ਹੋ ਗਈ ਤੇ ਵੀਹ ਦਿਨ ਪਿਛਲੇ ਹੋ ਗਏ, ਚੁਤਾਲੀ ਦਿਨ ਤੋਂ ਉਸ ਕਿਸਾਨ ਨੇ ਉੱਥੇ ਫਸਲ ਲਾ ਲਈ।
ਹਾਂਜੀ। ਹਾਂਜੀ। ਠੀਕ ਹੈ।
ਸਵਾ ਮਹੀਨਾ ਜਦੋਂ ਫਸਲ ਲੱਗ ਜੇ, ਕਿਸਾਨ ਦਾ ਰੇਹ ਪਿਆ, ਕਿਸਾਨ ਨੇ ਲਵਾਈ ਦਿੱਤੀ, ਕਿਸਾਨ ਨੇ ਮਿਹਨਤ ਕੀਤੀ, ਡੀਜ਼ਲ ਫੂਕਿਆ, ਟਰੈਕਟਰ ਚਲਾਇਆ।
ਹਾਂਜੀ। ਖਰਚੇ ਹੋ ਜਾਂਦੇ ਨੇ। ਠੀਕ ਹੈ।
ਜੇ ਸਵਾ ਮਹੀਨੇ ਬਾਅਦ ਪੰਚਾਇਤ ਦੀ ਜ਼ਮੀਨ ਜਿਹੜੀ ਰਾਈਟ ਜਿਹਦਾ ਵੈਸਟ ਕਰਦਾ ਨਗਰ ਪੰਚਾਇਤ 'ਚ, ਉਹਨੂੰ ਕੋਈ ਗੁੰਡੇ ਅਨਸਰ ਸਰਕਾਰ ਦੀ ਸ਼ਹਿ 'ਤੇ ਜੇ ਕੋਈ ਗੁੰਡੇ ਆ ਕੇ, ਬਾਹਰੋਂ ਹਾਇਰਡ ਗੁੰਡੇ ਆ ਕੇ ਉਹ ਜ਼ਮੀਨ ਵਾਹ ਜਾਣ, ਔਰ ਉਸ ਗੱਲ ਨੂੰ ਅੱਜ ਦੋ ਤਿੰਨ ਦਿਨ ਹੋ ਗਏ,
ਹਾਂ। ਠੀਕ ਹੈ। ਬਿਲਕੁਲ। ਹਾਂਜੀ।
ਪੁਲਿਸ ਕੋਲ ਰਿਪੋਰਟ ਕੀਤੀ ਹੋਈ ਹੈ, ਈਓ ਨੇ ਅਜੇ ਤੱਕ ਪੁਲਿਸ ਨੂੰ ਕੰਪਲੇਂਟ ਨਹੀਂ ਕੀਤੀ ਕਿ ਤੁਹਾਡੀ ਜਾਇਦਾਦ ਵਿੱਚ ਬੰਦੇ ਵੜ ਗਏ ਜੀ।
ਹਾਂਜੀ।
ਓਨਰ ਤਾਂ ਉਹ ਨੇ, ਜਿਹੜਾ ਲੈਸੀ ਹੈ, ਜਿਹਨੇ ਜ਼ਮੀਨ ਠੇਕੇ ਤੇ ਲਈ ਹੈ, ਉਹ ਉਹ ਪੁਲਿਸ ਕੋਲ ਧੱਕੇ ਖਾ ਰਿਹਾ।
ਬਿਲਕੁਲ। ਠੀਕ ਹੈ।
ਪੁਲਿਸ ਰਾਜਨੀਤਿਕ ਸ਼ਹਿ ਤੇ ਇਹ ਲੋਕਾਂ ਨਾਲ ਧੱਕਾ ਕਰ ਰਹੇ ਨੇ।
ਠੀਕ ਹੈ ਜੀ।
ਲੋਕਾਂ ਨੂੰ ਪੰਚਾਇਤ ਦੀਆਂ ਜ਼ਮੀਨਾਂ ਬੋਲੀ ਤੇ ਦੇ ਕੇ ਲੈ ਕੇ ਉਹਨਾਂ ਤੋਂ ਸਾਰਾ ਪੈਸਾ ਜਮ੍ਹਾਂ ਕਰਾ ਕੇ ਔਰ ਉਸ ਤੋਂ ਬਾਅਦ ਉਹ ਜ਼ਮੀਨਾਂ ਬੀਜੀਆਂ ਬਜਾਈਆਂ, ਲੱਗੀ ਲਗਾਈਆਂ ਜੀਰੀਆਂ ਵਾਹੀਆਂ ਜਾ ਰਹੀਆਂ ਨੇ।
ਨਹੀਂ ਜਾ ਰਹੀ।
ਇਹ ਇਹ ਆਮ ਆਦਮੀ ਪਾਰਟੀ ਦਾ ਸਰਕਾਰ ਦਾ ਰੂਪ ਹੈ।
ਠੀਕ ਹੈ ਜੀ।
ਅਸੀਂ ਅੱਜ ਤੋਂ ਸਾਢੇ ਤਿੰਨ ਸਾਲ ਪਹਿਲੇ ਲੋਕਾਂ ਨੂੰ ਇਹ ਗੱਲਾਂ ਦੱਸੀਆਂ ਸੀ ਕਿ ਇਹ ਜਿਹੜਾ ਬਦਲਾਅ ਹੈ, ਇਹ ਲੋਕਾਂ ਨੂੰ ਲੈ ਬੈਠੇਗਾ। ਔਰ ਆ ਚਾਰ ਦਿਨ ਪਹਿਲਾਂ ਇੱਦਾਂ ਹੀ ਮਿਹੌਣ ਹੋਇਆ, ਇੱਦਾਂ ਹੀ ਮਿਹੌਣ ਦੇ ਵਿੱਚ ਸੁਸਾਇਟੀ ਦੀ ਜ਼ਮੀਨਾਂ ਤੇ ਕਬਜ਼ੇ ਕੀਤੇ ਗਏ ਨੇ।
ਹਾਂਜੀ। ਠੀਕ ਹੈ ਜੀ।
ਸਾਡੇ ਸਨੌਰ ਹਲਕੇ 'ਚ ਖਾਸ ਤੌਰ ਤੇ ਇਹ ਜਿਹੜੀਆਂ ਇਲੈਕਸ਼ਨਾਂ ਹੋਈਆਂ ਨੇ, ਇਹ ਨਗਰ ਪੰਚਾਇਤ ਅਸੀਂ ਕਾਂਗਰਸ ਪਾਰਟੀ ਨੇ ਬਣਾਈ ਸੀ, ਸਾਡੀ ਸਰਕਾਰ ਨੇ ਬਣਾਈ ਸੀ।
ਹਾਂਜੀ। ਠੀਕ ਹੈ।
ਸਾਨੂੰ ਸੀ ਕਿ ਲੋਕ ਇਲੈਕਸ਼ਨਾਂ ਲੜਨਗੇ, ਵੋਟਾਂ ਪਾਉਣਗੇ, ਉਹਦੇ ਸਿਰ ਤੇ ਲੋਕ ਇੱਥੇ ਡਿਵੈਲਪਮੈਂਟ ਕਰਨਗੇ।
ਕਰਨਗੇ।
ਕਿ ਇਸ ਇਲੈਕਸ਼ਨ ਦੇ ਵਿੱਚ ਨਗਰ ਪੰਚਾਇਤ ਦੇ ਵਿੱਚ ਜਦੋਂ ਜਿਹੜੇ ਐਮ ਸੀ ਬਣੇ ਨੇ, ਸਾਡੇ ਕਿਸੇ ਬੰਦੇ ਦੇ ਕਾਗਜ਼ ਨਹੀਂ ਭਰਨ ਦਿੱਤੇ ਗਏ, ਕਾਗਜ਼ ਫਾੜੇ ਗਏ, ਗੁੰਡਾਗਰਦੀ ਕੀਤੀ ਗਈ, ਜੇ ਕੋਈ ਭਰਿਆ ਗਿਆ ਉਹ ਰਿਜੈਕਟ ਕਰ ਦਿੱਤਾ ਗਿਆ।
ਹਾਂਜੀ। ਠੀਕ ਹੈ। ਹਾਂਜੀ। ਠੀਕ ਹੈ ਜੀ।
ਬਿਨਾਂ ਵੋਟਾਂ ਤੋਂ ਜਿੱਤੀ ਐਮ ਸੀ ਹੈ ਇਹ, ਜਿਹੜੇ ਅੱਜ ਬਦਮਾਸ਼ੀ ਕਰ ਰਹੇ ਨੇ, ਇਹ ਬਿਨਾਂ ਲੋਕਾਂ ਦਾ ਫਤਵਾ ਦਿੱਤੇ ਤੋਂ ਐਮ ਸੀ ਬਣੇ ਬੈਠੇ ਨੇ।
ਬਿਲਕੁਲ ਜੀ। ਇੱਦਾਂ
ਹੁਣ ਇਹ ਜ਼ਮੀਨ ਠੇਕੇ ਲੈ ਰਹੇ ਨੇ ਤੇ ਜ਼ਮੀਨਾਂ ਵਾਹਣ ਨਹੀਂ ਦੇ ਰਹੇ।
ਹੈ ਜੀ।
ਇਨਸਾਫ ਤਾਂ ਇਹਨਾਂ ਨੂੰ ਲੈ ਕੇ ਦੇਵਾਂਗੇ, ਇਹਨਾਂ ਦੇ ਭੁਲੇਖੇ ਕੱਢ ਦਾਂਗੇ।
ਠੀਕ ਹੈ ਜੀ।
ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਅਸੀਂ ਦਰਅਸਲ ਸਾਨੂੰ ਵੀ ਅੱਜ ਹੀ ਇਸ ਗੱਲ ਦੀ ਜਾਣਕਾਰੀ ਮਿਲੀ ਆ ਅਤੇ ਬਾਕੀ ਅਸੀਂ ਜੋ ਵੀ ਹੋਇਆ ਅਤੇ ਅਸੀਂ ਆਪਸ ਵਿੱਚ ਪਹਿਲਾਂ ਸਾਰੇ ਹਾਊਸ ਵਿੱਚ ਇਸ ਗੱਲ ਦਾ ਵਿਚਾਰ ਵਟਾਂਦਰਾ ਕਰਾਂਗੇ ਅਤੇ ਐਮ ਐਲ ਏ ਸਾਹਿਬ ਨਾਲ ਵੀ ਇਸ ਗੱਲ ਦੀ ਉਹਨਾਂ ਦੇ ਵੀ ਧਿਆਨ 'ਚ ਲਿਆਵਾਂਗੇ ਅਤੇ ਫਿਰ ਜੋ ਵੀ ਫੈਸਲਾ ਲਿਆ ਜਾਊਗਾ, ਉਹਨਾਂ ਦੇ ਧਿਆਨ ਵਿੱਚ ਲਿਆ ਕੇ ਕੀਤਾ ਜਾਊਗਾ।
ਬੋਲੀ ਸਹੀ ਹੋਈ ਹੈ ਜਾਂ?
ਹਾਂਜੀ, ਬੋਲੀ ਪੂਰੇ ਸਾਡੇ ਹਾਊਸ ਦੇ ਵਿੱਚ ਸਾਰੇ ਅਫਸਰ ਸਾਹਿਬਾਨ ਦੀ ਮੌਜੂਦਗੀ ਵਿੱਚ ਪ੍ਰੋ ਪੂਰੇ ਪ੍ਰੋਟੋਕੋਲ ਦੇ ਅਨੁਸਾਰ ਹੋਈ ਆ ਜੀ।
ਠੀਕ ਹੈ ਜੀ।
ਹਾਂਜੀ, ਜੋ ਵੀ ਕਾਨੂੰਨੀ ਦੇ ਤੌਰ 'ਤੇ ਜੇ ਸੱਤ ਸਾਡੇ ਟੱਕ ਟੱਕਾਂ ਦੀ ਬੋਲੀ ਹੋਈ ਆ, ਜੋ ਸੱਤ ਟੱਕ ਆਪਣੇ ਸਾਰੇ ਪ੍ਰੋਟੋਕੋਲ ਦੇ ਅਨੁਸਾਰ ਇਹ ਬੋਲੀ ਹੋਈ ਆ।
ਠੀਕ ਹੈ ਜੀ। ਹਾਂਜੀ।
ਅਤੇ ਬਾਕੀ ਜੋ ਹੋਇਆ ਉਹ ਸਾਡੇ ਬਿਲਕੁਲ ਧਿਆਨ, ਸਾਨੂੰ ਵੀ ਅੱਜ ਇਸ ਬਾਰੇ ਜਾਣਕਾਰੀ ਮਿਲੀ ਆ ਅਤੇ ਅਸੀਂ ਜਲਦੀ ਹੀ ਅਸੀਂ ਐਮ ਐਲ ਏ ਆਪਸ ਵਿੱਚ ਵਿਚਾਰ ਵਟਾਂਦਰਾ ਐਮ ਸੀ ਸਾਹਿਬਾਨਾਂ ਨਾਲ ਕਰਾਂਗੇ ਅਤੇ ਉਸ ਤੋਂ ਬਾਅਦ ਅਸੀਂ ਐਮ ਐਲ ਏ ਸਾਹਿਬ ਦੇ ਇਸ ਗੱਲ ਨੂੰ ਧਿਆਨ 'ਤੇ ਲਿਆਵਾਂਗੇ।
ਠੀਕ ਹੈ ਜੀ।